ਵਿਚਾਰਾ ਬੰਦਾ ਕਿੰਨਾ ਡਰਿਆ ਹੋਊ। ਘਰ ਵਾਲੀ ਨੇ ਦੋ 50-50 ਦੇ ਨੋਟ ਦਿੱਤੇ, 50 ਰੁਪਈਆਂ ਦੇ ਆਲੂ, ਅਖੇ 50 ਦੇ ਪਿਆਜ਼ ਲੈ ਕੇ ਆਉਣੇ ਆ। ਬੰਦਾ ਚਲਿਆ ਗਿਆ, ਫਿਰ ਦੁਬਾਰਾ ਮੁੜ ਕੇ ਆ ਗਿਆ। ਕਹਿੰਦਾ, 50 ਦਾ ਨੋਟ ਕਿਹੜਾ ਜਿਹਦੇ ਨਾਲ ਪਿਆਜ਼ ਲੈ ਕੇ ਆਉਣੇ ਨੇ ਤੇ ਆਲੂ ਕਿਹੜੇ 50 ਦੇ ਨਾਲ ਲੈ ਕੇ ਆਉਣੇ ਨੇ? ਸਤਿ ਸ਼੍ਰੀ ਅਕਾਲ ਜੀ, ਚੁਟਕਲੇ ਲੈ ਕੇ ਫੇਰ ਹਾਜ਼ਰ ਹਾਂ। ਆਜੋ ਫਿਰ ਲਾਈਏ ਰੌਣਕਾਂ, ਹਾਸੇ ਵੰਡੀਏ, ਉਦਾਸੀਆਂ ਭਜਾਈਏ, ਸ਼ੁਰੂ ਕਰਦੇ ਹਾਂ। ਜਮਰਾਜ ਕਹਿੰਦਾ, ਚਿੱਤਰਗੁਪਤ, ਕੋਈ ਐਸੀ ਮਸ਼ੀਨ ਬਣਾਓ, ਕਹਿੰਦਾ, ਜਿਹੜੀ ਝੂਠ ਨੂੰ ਫੜ ਸਕੇ, ਕੋਈ ਝੂਠ ਬੋਲੇ ਤਾਂ ਪਤਾ ਲੱਗੇ। ਚਿੱਤਰਗੁਪਤ ਰਾਜ ਕਹਿੰਦਾ, ਜੀ ਠੀਕ ਹੈ। ਅਗਲੇ ਦਿਨ ਉਹਨੇ ਇੱਕ ਘੰਟਾ ਬਣਾ ਦਿੱਤਾ, ਕੋਈ ਵੀ ਝੂਠ ਬੋਲੂ ਤਾਂ ਇਹ ਘੰਟਾ ਵੱਜੂਗਾ। ਜਮਰਾਜ ਕਹਿੰਦਾ ਵੀ ਠੀਕ ਹੈ। ਇੱਕ ਦਿਨ ਘੰਟਾ ਜ਼ੋਰ-ਜ਼ੋਰ ਦੀ ਵਾਰ-ਵਾਰ ਵੱਜੀ ਜਾਵੇ, ਵੱਜੀ ਜਾਵੇ। ਜਮਰਾਜ ਕਹਿੰਦਾ, ਚਿੱਤਰਗੁਪਤ, ਇਹ ਕੀ ਹੋ ਰਿਹਾ ਹੈ? ਕਹਿੰਦਾ ਜੀ ਇਹ ਤਾਂ ਕੁਛ ਨਹੀਂ, ਕਹਿੰਦਾ ਮੋਦੀ ਥੱਲੇ ਭਾਸ਼ਣ ਦੇ ਰਿਹਾ। ਕਿਸੇ ਨੇ ਵਿਆਹੇ ਹੋਏ ਬੰਦੇ ਨੂੰ ਪੁੱਛਿਆ, ਕਹਿੰਦਾ ਬਈ ਵਿਆਹ ਤੋਂ ਪਹਿਲਾਂ ਕੀ ਕਰਦਾ ਸੀ? ਉਹ ਬੰਦਾ ਵਿਚਾਰਾ ਰੋਣ ਲੱਗ ਗਿਆ। ਕਹਿੰਦਾ, ਜੋ ਮਨ ਚ ਆਉਂਦਾ ਸੀ ਉਹ ਕਰਦਾ ਸੀ। ਇਹਨੂੰ ਕਹਿੰਦੇ ਨੇ ਧਮਕੀ। ਇੱਕ ਬਜ਼ੁਰਗ ਆਪਰੇਸ਼ਨ ਟੇਬਲ ਦੇ ਉੱਤੇ ਪਿਆ ਸੀ, ਉਹਦਾ ਆਪਰੇਸ਼ਨ ਉਹਦੇ ਡਾਕਟਰ ਜਵਾਈ ਨੇ ਹੀ ਕਰਨਾ ਸੀ। ਬਜ਼ੁਰਗ ਬੋਲਦਾ, ਕਹਿੰਦਾ, ਪੁੱਤ, ਮੈਨੂੰ ਤੇਰੇ ਤੇ ਪੂਰਾ ਯਕੀਨ ਹੈ ਵੀ ਆਪਰੇਸ਼ਨ ਤੂੰ ਵਧੀਆ ਹੀ ਕਰੇਗਾ। ਜੇ ਬਾਈ ਚਾਂਸ ਮੈਨੂੰ ਕੁਝ ਹੋ ਵੀ ਗਿਆ ਨਾ, ਤੇਰੀ ਸੱਸ ਤੇਰੇ ਨਾਲ ਹੀ ਰਹੂ, ਉਹਦਾ ਧਿਆਨ ਰੱਖੀਂ। ਫਿਰ ਕੀ ਸੀ, ਆਪਰੇਸ਼ਨ ਸਫਲ ਹੋਇਆ। ਮੈਨੂੰ ਆਹ ਗੱਲ ਨਹੀਂ ਸਮਝ ਚ ਆਈ ਬਈ ਜਿਹਨੂੰ ਵੀ ਮੋਬਾਈਲ ਫੜਾਓ ਦੇਖਣ ਲਈ, ਉਹ ਸਭ ਤੋਂ ਪਹਿਲਾਂ ਗੈਲਰੀ ਦੇ ਵਿੱਚ ਕਿਉਂ ਜਾਂਦਾ ਹੈ? ਜੇ ਕਿਸੇ ਨਾਲ ਵਿਚਾਰ ਨਹੀਂ ਮਿਲਦੇ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਦੁਸ਼ਮਣ ਹੈ, ਉਹ ਪਤੀ ਪਤਨੀ ਵੀ ਹੋ ਸਕਦੇ ਨੇ। ਇੱਕ ਗੰਜਾ ਕਾਲਰ ਵਾਲੀ ਟੀ-ਸ਼ਰਟ ਪਾ ਕੇ ਘਰ ਵਾਲੀ ਨੂੰ ਪੁੱਛਦਾ, ਮੈਂ ਕਿਵੇਂ ਲੱਗ ਰਿਹਾ? ਉਹ ਕਹਿੰਦੀ, ਛੱਡੋ ਪਰੇ, ਬਸ ਠੀਕ ਹੈ। ਕਹਿੰਦੀ, ਨਹੀਂ ਨਹੀਂ, ਕਹਿੰਦਾ, ਦੱਸ ਕਿਵੇਂ ਲੱਗ ਰਿਹਾ? ਕਹਿੰਦੀ, ਛੱਡੋ ਪਰੇ, ਛੱਡ ਪਰੇ। ਕਹਿੰਦਾ, ਨਹੀਂ ਤੂੰ ਦੱਸ। ਕਹਿੰਦੀ, ਐਂ ਲੱਗ ਰਿਹਾ ਢਹਿ ਜਾਣਿਆ ਜਿਵੇਂ ਜਰਾਬ ਦੇ ਵਿੱਚੋਂ ਗੂਠਾ ਬਾਹਰ ਨਿਕਲਿਆ ਹੁੰਦਾ। ਮੈਂ ਜੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਸੈੱਟ ਕੀਤਾ ਨਾ, ਉਹ ਬਸ ਸਿਰਫ ਅਲਾਰਮ ਹੀ ਸੈੱਟ ਕੀਤਾ। ਕੁੱਤਾ ਕਹਿੰਦਾ, ਤੈਨੂੰ ਤੈਰਨਾ ਆਉਂਦਾ? ਕੁੱਲਾ ਕਹਿੰਦਾ, ਨਾ। ਫਿਰ ਤੂੰ ਤਾਂ, ਕਹਿੰਦਾ, ਕੁੱਤਿਆਂ ਤੋਂ ਵੀ ਗਿਆ ਗੁਜ਼ਰਾ ਓਏ। ਉਹ ਕਹਿੰਦਾ, ਤੈਨੂੰ ਤੈਰਨਾ ਆਉਂਦਾ? ਕਹਿੰਦਾ, ਹਾਂ, ਮੈਨੂੰ ਤਾਂ ਤੈਰਨਾ ਆਉਂਦਾ। ਕਹਿੰਦਾ, ਫਿਰ ਤੇਰੇ ਤੇ ਕੁੱਤਿਆਂ 'ਚ ਫਰਕ ਕੀ ਰਹਿ ਗਿਆ? ਜਵਾਈ ਕਹਿੰਦਾ, ਸਹੁਰਾ ਸਾਹਿਬ, ਕਹਿੰਦਾ, ਤੁਹਾਡੀ ਕੁੜੀ ਦੇ ਵਿੱਚ ਦਿਮਾਗ ਨਾਮ ਦੀ ਚੀਜ਼ ਹੀ ਹੈ ਨਹੀਂ। ਉਹਦਾ ਸਹੁਰਾ ਬੋਲਦਾ, ਕਹਿੰਦਾ, ਪੁੱਤ ਦੇਖ, ਜਦੋਂ ਤੂੰ ਹੱਥ ਮੰਗਣ ਆਇਆ ਸੀ ਨਾ ਇਹਦਾ, ਉਦੋਂ ਦਿਮਾਗ ਦੀ ਕੋਈ ਗੱਲ ਨਹੀਂ ਸੀ ਹੋਈ ਵੀ ਦਿਮਾਗ ਵੀ ਚਾਹੀਦਾ। ਕਾਰ ਦੇ ਵਿੱਚ ਫੈਮਿਲੀ ਜਾ ਰਹੀ ਸੀ, ਟ੍ਰੈਫਿਕ ਪੁਲਿਸ ਨੇ ਕਾਰ ਨੂੰ ਰੋਕ ਲਿਆ। ਪੁਲਿਸ ਵਾਲਾ ਕਹਿੰਦਾ, ਅੱਜ ਹੈਗਾ ਟ੍ਰੈਫਿਕ ਡੇ ਤੇ ਤੇਰੀ, ਕਹਿੰਦਾ, ਬੈਲਟ ਲੱਗੀ ਹੋਈ ਹੈ, ਇਸ ਕਰਕੇ ਤੈਨੂੰ ਇਨਾਮ ਦੇ ਵਿੱਚ 5000 ਰੁਪਇਆ ਮਿਲੂ। ਕਹਿੰਦਾ, ਤੂੰ 5000 ਦਾ ਕੀ ਕਰੇਂਗਾ? ਉਹ ਬੋਲਦਾ, ਕਹਿੰਦਾ, ਜੀ ਸਭ ਤੋਂ ਪਹਿਲਾਂ ਤਾਂ ਮੈਂ ਆਪਦਾ ਡਰਾਈਵਿੰਗ ਲਾਇਸੈਂਸ ਬਣਾਊਂ। ਉਹਦੇ ਮਗਰ ਉਹਦੀ ਮਾਂ ਬੋਲਦੀ ਹੈ, ਇਹ ਤਾਂ, ਕਹਿੰਦੀ, ਦਾਰੂ ਪੀ ਕੇ ਊਈਂ ਬੋਲਦਾ ਰਹਿੰਦਾ। ਉਹਦਾ ਪਿਓ ਸੁੱਤਾ ਪਿਆ ਸੀ, ਸੁੱਤਾ ਉੱਠ ਕੇ ਉਹ ਬੋਲਦਾ, ਮੈਨੂੰ ਤਾਂ ਪਤਾ ਹੀ ਸੀ ਕਾਰ ਚੋਰੀ ਦੀ ਹੈ। ਕਹਿੰਦਾ, ਬਾਹਲੀ ਦੂਰ ਤਾਂ ਆਪਾਂ ਜਾ ਨਹੀਂ ਸਕਦੇ, ਪੁਲਿਸ ਨੇ ਰੋਕ ਹੀ ਲੈਣਾ।
ਬਈ ਮੈਂ ਇੱਕ ਗੱਲ ਪੁੱਛਣੀ ਸੀ ਵੀ ਵਿਆਹੇ ਹੋਏ ਬੰਦੇ ਨੇ ਜਿਹੜੇ, ਉਹ ਆਜ਼ਾਦੀ ਦਿਵਸ, ਸੁਤੰਤਰਤਾ ਦਿਵਸ ਮਨਾ ਸਕਦੇ ਨੇ? ਕਾਫੀ ਰਿਸਰਚ ਤੋਂ ਬਾਅਦ ਪਤਾ ਲੱਗਿਆ ਵੀ ਅਸੀਂ ਆਪਣੇ ਹੱਥ ਨਹੀਂ ਧੋਂਦੇ, ਬਲਕਿ ਹੱਥ ਆਪ ਇੱਕ ਦੂਜੇ ਨੂੰ ਧੋਂਦੇ ਨੇ। ਅਸੀਂ ਤਾਂ ਬਸ ਦੇਖ ਰਹੇ ਹੁੰਨੇ ਆ ਵੀ ਕੀ ਕਰ ਰਹੇ ਨੇ। ਕੱਲ੍ਹ ਘਰ ਵਾਲੀ ਨੇ ਬਸ ਇੰਨਾ ਹੀ ਕਿਹਾ ਵੀ ਮੈਂ ਥੋੜ੍ਹੇ ਦਿਨਾਂ ਲਈ ਪੇਕੇ ਜਾ ਰਹੀ ਹਾਂ, ਬਸ ਫੇਰ ਕੀ ਸੀ, ਕਰੇਲਿਆਂ ਦੀ ਸਬਜ਼ੀ ਵੀ ਪਨੀਰ ਵਰਗੀ ਲੱਗੀ। ਗਰੀਨ ਟੀ ਪਿਆਉਣ ਦਾ ਫਾਇਦਾ, ਪਹਿਲੇ ਨੰਬਰ ਤੇ ਦੁੱਧ ਬਚਦਾ, ਦੂਜੇ ਨੰਬਰ ਤੇ ਅਮੀਰੀ ਝਲਕਦੀ ਹੈ, ਤੀਜੇ ਨੰਬਰ ਤੇ ਬਿਸਕੁਟ ਨਹੀਂ ਰੱਖਣੇ ਪੈਂਦੇ, ਚੌਥੇ ਨੰਬਰ ਤੇ ਮਹਿਮਾਨ ਦੁਬਾਰਾ ਮੁੜ ਕੇ ਨਹੀਂ ਆਉਂਦੇ। ਵਿਚਾਰਾ ਬੰਦਾ ਕਿੰਨਾ ਡਰਿਆ ਹੋਊ। ਘਰ ਵਾਲੀ ਨੇ ਦੋ 50-50 ਦੇ ਨੋਟ ਦਿੱਤੇ, 50 ਰੁਪਈਆਂ ਦੇ ਆਲੂ, ਅਖੇ 50 ਦੇ ਪਿਆਜ਼ ਲੈ ਕੇ ਆਉਣੇ ਆ। ਬੰਦਾ ਚਲਿਆ ਗਿਆ, ਫਿਰ ਦੁਬਾਰਾ ਮੁੜ ਕੇ ਆ ਗਿਆ, ਕਹਿੰਦਾ 50 ਦਾ ਨੋਟ ਕਿਹੜਾ ਜਿਹਦੇ ਨਾਲ ਪਿਆਜ਼ ਲੈ ਕੇ ਆਉਣੇ ਨੇ ਤੇ ਆਲੂ ਕਿਹੜੇ 50 ਦੇ ਨਾਲ ਲੈ ਕੇ ਆਉਣੇ ਨੇ? ਭੋਜਨ ਦੇ ਵਿੱਚ ਹਮੇਸ਼ਾ ਹਲਕੀਆਂ ਚੀਜ਼ਾਂ ਖਾਓ, ਜਿਵੇਂ ਸਮੋਸੇ, ਜਲੇਬੀ, ਪਕੌੜੇ, ਕਿਉਂਕਿ ਇਹ ਤੇਲ ਦੇ ਵਿੱਚ ਤੈਰ ਲੈਂਦੇ ਨੇ। ਬਾਪੂ ਕਹਿੰਦਾ, ਰਾਤ ਕਿੱਥੇ ਸੀ ਓਏ? ਪੱਪੂ ਕਹਿੰਦਾ, ਉਹ ਦੋਸਤ ਦੇ ਘਰੇ ਪੜ੍ਹ ਰਿਹਾ ਸੀ। ਉਹ ਕਹਿੰਦਾ, ਤੇਰੀ ਰਾਤ ਵਾਲੀ ਉਤਰੀ ਨਹੀਂ ਹਜੇ ਪੀਤੀ? ਕਹਿੰਦਾ, ਪੜ੍ਹਾਈ ਛੱਡੀ ਨੂੰ ਤਾਂ ਤੈਨੂੰ 7 ਸਾਲ ਹੋ ਗਏ। ਦੋ ਬੀਬੀਆਂ ਕਾਫੀ ਟਾਈਮ ਤੋਂ ਦਰਖਤ ਦੇ ਥੱਲੇ ਖੜੀਆਂ ਗੱਲਾਂ ਕਰ ਰਹੀਆਂ ਸੀ। ਐਨੇ ਨੂੰ ਉੱਤੋਂ ਇੱਕ ਅੰਬ ਡਿੱਗਿਆ। ਉਹ ਬੋਲਦੀ ਹੈ, ਕਹਿੰਦੀ, ਆਹ ਅੰਬ ਕਿਵੇਂ ਡਿੱਗਿਆ ਉੱਤੋਂ? ਹਜੇ ਦੂਜੀ ਉਹ ਬੋਲਣ ਲੱਗੀ ਸੀ, ਅੰਬ ਬੋਲ ਪਿਆ। ਕਹਿੰਦਾ, ਭੈਣੋ ਬੱਸ ਕਰੋ ਹੁਣ, ਮੈਂ ਤੁਹਾਡੀਆਂ ਗੱਲਾਂ ਸੁਣ ਸੁਣ ਕੇ, ਕਹਿੰਦਾ, ਪੱਕ ਗਿਆ। ਇੱਕ ਸ਼ਰਾਬੀ ਟੱਲੀ ਹੋ ਕੇ ਰੇਲਵੇ ਦੀ ਲਾਈਨ ਤੇ ਭੱਜ ਰਿਹਾ ਸੀ। ਲੋਕ ਕਹਿੰਦੇ, ਓਏ ਤੂੰ ਮਰਨਾ, ਕਹਿੰਦੇ। ਉਹ ਬੋਲਦਾ, ਪਾਸੇ ਹਟ ਜਾਓ, ਕਹਿੰਦਾ, ਅੱਜ ਤੁਹਾਡਾ ਭਰਾ ਸਬਵੇ ਸਰਫਰ ਖੇਡੂ। ਕਿਹੜਾ ਕਿਹੜਾ ਸੋਚਦਾ ਹੁੰਦਾ ਸੀ ਬਚਪਨ ਦੇ ਵਿੱਚ ਮੰਮੀ ਤੋਂ ਕੁੱਟ ਖਾਣ ਤੋਂ ਬਾਅਦ ਵੀ ਇੱਕ ਦਿਨ ਘਰੋਂ ਭੱਜੂੰ ਤੇ ਵੱਡਾ ਬੰਦਾ ਬਣ ਕੇ ਵਾਪਸ ਆਊਂ? ਇੱਕ ਖਰਗੋਸ਼ ਲੁਹਾਰ ਦੀ ਦੁਕਾਨ ਤੇ ਰੋਜ਼ ਜਾਂਦਾ ਸੀ, ਉਹਨੂੰ ਪੁੱਛਦਾ ਸੀ ਵੀ ਗਾਜਰ ਹੈਗੀ ਹੈ ਖਾਣ ਲਈ? ਇੱਕ ਦਿਨ ਅੱਕੇ ਹੋਏ ਲੁਹਾਰ ਨੇ ਖਰਗੋਸ਼ ਦੇ ਫੜ ਕੇ ਦੰਦ ਕੱਢਤੇ। ਦੂਜੇ ਦਿਨ ਖਰਗੋਸ਼ ਫੇਰ ਆ ਗਿਆ, ਲੁਹਾਰ ਉਹਦੇ ਤੇ ਹੱਸਣ ਲੱਗ ਗਿਆ, ਕਹਿੰਦਾ, ਹੁਣ ਗਾਜਰ ਕਿਵੇਂ ਖਾਏਂਗਾ? ਖਰਗੋਸ਼ ਬੋਲਦਾ, ਅੱਜ ਫਿਰ ਗਜਰੇਲਾ ਲਿਆ ਦੇ। ਇੱਕ ਨਵੀਂ ਬਹੂ ਨੇ ਦੁੱਧ ਰਿੜਕਿਆ ਤੇ ਜਦੋਂ ਉਹਦੇ ਵਿੱਚੋਂ ਮੱਖਣ ਨਿਕਲ ਆਇਆ, ਉਹ ਆਪਦੀ ਸੱਸ ਨੂੰ ਬੋਲਦੀ ਹੈ, ਕਹਿੰਦੀ, ਮੰਮੀ, ਮੱਖਣ ਨਿਕਲ ਆਇਆ, ਇਹਨੂੰ ਕਿੱਥੇ ਰੱਖਾਂ? ਉਹਦੀ ਸੱਸ ਬੋਲਦੀ ਹੈ, ਕਹਿੰਦੀ, ਨਾ ਪੁੱਤ, ਅੱਗੇ ਤੋਂ ਆਹ ਨਾਂ ਨਹੀਂ ਲੈਣਾ, ਕਹਿੰਦੀ, ਤੇਰੇ ਸਹੁਰੇ ਦਾ ਨਾਂ ਹੈ, ਕਹਿੰਦੀ, ਨਾਂ ਨਹੀਂ ਲਈਦਾ ਹੁੰਦਾ ਆਪਦੇ ਸਹੁਰੇ ਦਾ। ਕਹਿੰਦੀ, ਜੀ ਠੀਕ ਹੈ। ਅਗਲੇ ਦਿਨ ਉਹਨੇ ਫੇਰ ਦੁੱਧ ਰਿੜਕਿਆ, ਮੱਖਣ ਨਿਕਲ ਆਇਆ, ਉਹ ਬੋਲਦੀ ਹੈ, ਕਹਿੰਦੀ, ਮੰਮੀ ਜੀ, ਡੈਡੀ ਜੀ ਨਿਕਲ ਆਏ ਦੁੱਧ ਦੇ ਵਿੱਚੋਂ, ਕਿੱਥੇ ਰੱਖਾਂ? ਧੰਨਵਾਦ ਜੀ। ਵੀਡੀਓ ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਣੀ ਆ, ਤੁਹਾਡਾ ਮਨ ਖੁਸ਼ ਹੋਇਆ ਹੋਣਾ। ਕਮੈਂਟ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰਾਂ ਲੋਕਾਂ ਤੱਕ ਵੀ ਵੀਡੀਓ ਪਹੁੰਚ ਸਕੇ, ਸਭ ਦਾ ਮਨ ਖੁਸ਼ ਹੋ ਸਕੇ। ਆਜੋ ਰਲ ਕੇ ਹਾਸੇ ਵੰਡੀਏ। ਬਾਕੀ ਜਿਉਂਦੇ ਵਸਦੇ ਰਹੋ। ਧੰਨਵਾਦ।